ਕਹਿੰਦੇ ਬੁੱਲਟ ਤਾਂ ਪਹਿਲੇ ਗੇਅਰ ਵਿੱਚ ਹੀ ਭੁੱਬ ਮਾਰਦਾ, ਪੰਜਵੇਂ ਵਿੱਚ ਤਾਂ ਪਟਾਕੇ ਪਾਉਂਦਾ, ਪਟਾਕੇ ਪਟਾਕੇ ਪਾਉਂਦਾ ਕਿ ਉਹਨੇ ਬੁੱਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ। ਪਾ ਦੇ ਪਟਾਕੇ ਫਿਰ।
ਪਰ ਇਹ ਬੁਲਟ ਵਿੱਚ ਜਾਣ ਵਾਲੇ kabaddi ਪਾਉਣ ਨੂੰ ਰੱਖਿਆ ਉਸਤਾਦ ਜੀ। ਤੇ ਦੂਜੇ ਪਾਸੇ ਇਹ ਪਟੋਰੀ ਵਾਲਾ ਇਸ ਵੇਲੇ ਉਹ ਪਿੰਦਾ ਕਰਦਾ ਕੋਸ਼ਿਸ਼ kabaddi kabaddi, ਪਰ ਪੁਆਇੰਟ ਨਾਲ ਹੀ ਪਿਆਰ ਦੇ ਨਾਲ, ਪਿਆਰ ਦੇ ਨਾਲ
ਆਏ ਹਾਏ, ਆਹ ਕੰਮ ਨਹੀਂ ਕਰਨਾ ਓਏ, ਆਹ ਕੰਮ ਨਹੀਂ ਕਰਨਾ। ਇਹ ਤਾਂ ਪੱਤੋ ਵਾਲੇ ਮੇਲੇ ਤੇ ਉੱਧਰ ਹੀ ਮਾੜਾ ਮੋਟਾ ਹੋ ਜਾਂਦਾ, ਹੁਣ ਉੱਥੇ ਵੀ ਨਹੀਂ ਹੁੰਦਾ, ਇੱਥੇ ਨਹੀਂ ਕਰਨਾ। ਬਸ ਬਹੁਤ ਇਹਨੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਕਹਿੰਦੇ ਇਹਨੂੰ, ਇਹਨੂੰ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਕਹਿੰਦੇ। ਮੱਖਣ ਸੈਦੂਕੇ ਵਾਲਾ ਮੱਖਣਾ ਉੱਠੀ ਉਹ ਗੱਭਰੂਆ, ਮੱਖਣਾ ਮੱਖਣਾ ਸੈਦੂਕੇ ਵਾਲਿਆ, ਤੇਰਾ ਪੁੱਤ ਵੀ ਹੁਣ ਪੁੱਤਰਾ ਤੇਰੇ ਨਾਲੋਂ ਵੀ ਉੱਪਰ ਜਾਣਾ ਚਾਹੀਦਾ ਹੈ। ਐਨੀ ਮਿਹਨਤ ਕਰਨੀ ਹੈ, ਇਹ ਬਰਕਤਾਂ ਹੁੰਦੀਆਂ ਪ੍ਰਮਾਤਮਾ ਦੇ, ਇਹ ਤੋਹਫੇ ਮਿਲਦੇ ਐ, ਪਰ ਉਹਨੂੰ ਫਿਰ ਸਾਰੀ ਹੁਣ ਜ਼ਿੰਦਗੀ ਦੇ ਵਿੱਚ ਜਿਹਨੇ ਮੱਲ ਨੇ ਮੱਲ ਪੈਦਾ ਕਰ ਲਿਆ ਨਾ, ਉਹ ਵੱਡਾ ਮੱਲ ਹੁੰਦਾ ਹੈ। ਤੂੰ ਵੱਡਾ ਮੱਲ ਬਣਨਾ ਹੈ, ਤਾਂ ਉਧਰਲੇ ਪਾਸੇ ਲੜਨਾ ਨਹੀਂ ਹੈਗਾ, ਲੜਨਾ ਨਹੀਂ ਆਪਾਂ। ਆਦਲੀ ਪਾਸੇ ਕੌਣ ਹੈ?
ਪਿਆਰ ਦੇ ਨਾਲ।
ਪ੍ਰੇਮ ਝਨੇਰਾ ਦਾ। ਉਹ ਪ੍ਰੇਮ ਬਾਂਹ ਖੜੀ ਕਰੀ, ਉਹ ਤਾਂ ਹੀ ਗੱਭਰੂ ਨੇ ਗੱਲ ਕੀਤੀ ਹੈ। ਆ ਆਇਆ ਪ੍ਰੇਮ ਝਨੇਰਾ ਦਾ, ਜਿਹੜਾ ਵੱਡੇ ਵੱਡੇ ਜੱਫੇ ਲਾਉਂਦਾ ਰਿਹਾ, ਵੱਡੇ ਵੱਡੇ ਜੱਫੇ ਲਾਉਂਦਾ ਰਿਹਾ। ਮਾਨੇ ਮਾਨੇ ਸਾਰੇ ਹੀ ਕੋਬਰੇ ਬਣੇ ਹੋਏ ਐ, ਥੋੜੀ ਜ਼ਹਿਰ ਕੱਢ ਕੇ ਲਿਆ ਕਰੋ। ਓਏ ਆ ਕੌਣ ਹੈ? ਓਏ ਆ ਕੌਣ ਹੈ? ਓਏ ਆ ਕੌਣ ਹੈ? ਓਏ ਹੋਏ ਹੋਏ, ਵਾਹ ਵਾਹ ਵਾਹ, ਨਹੀਂ ਨਹੀਂ ਦਾ ਬੱਬਲ ਬਾਬਾ ਹੀ ਸਾਹਮਣੇ।
ਬੁਲਟ ਆ ਗਿਆ ਉਸਤਾਦ ਜੀ, ਉਹ ਖੀਰਾ ਵਾਲੇ ਬੁਲਟ ਪਿੰਦਿਆ।
ਉਹ ਬੁਲਟ ਆ ਗਿਆ, ਬੁਲਟ ਨੇ ਛਾਲ ਮਾਰਤੀ ਪੱਟਾ। ਆਏ ਹਾਏ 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 ਹਾਏ, ਉਹ ਮਰ ਜਾ ਤੇਰੇ ਐਕਸ਼ਨ ਤੇ ਬੁਲਟਾ, ਉਹ ਬੁਲਟਾ, ਉਹ ਬੁਲਟਾ, ਉਹ ਬੁਲਟਾ, ਉਹ ਮੇਰਿਆ ਰੱਬਾ, ਉਹ ਮੇਰਿਆ ਰੱਬਾ, ਉਹ ਮੇਰਿਆ ਰੱਬਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ। ਲੈ ਬਈ
ਗਹਿਣੇ ਸਿੰਘ ਵਾਲੇ ਜੁੱਤੀ ਦੇ ਤਗੜਾ ਜੱਫਾ ਲਾਇਆ।
ਸਿੱਧਵਾਂ ਵਾਲਿਆ ਆ ਤਾਂ ਕਹਿੰਦੇ ਹੁੰਦੇ ਨਾ, ਦੂਜਾ ਪਾਸਪੋਰਟ ਹੀ ਬਣਾਤਾ।
ਬਣ ਗਿਆ।
ਇੱਕ ਹੁੰਦਾ ਨਾ ਜਿਹੜਾ ਘਰ ਰੱਖੀਦਾ ਤਾਂ ਕਿਤੇ ਕਿ ਲੈ ਜਾਈਏ ਤੂੰ ਘੁੰਮੀਦਾ। ਵਾਹ।